ਹੋਈ। ਵੱਡੀ ਖਬਰ ਪਾਕਿਸਤਾਨ ਤੋਂ ਸਾਹਮਣੇ ਆ ਰਹੀ ਹੈ। ਪਾਕਿਸਤਾਨ 'ਚ ਕੁਦਰਤੀ ਮਾਰ ਪੈਂਦੀ ਹੋਈ ਦਿਖਾਈ ਦਿੱਤੀ ਹੈ, ਜਿੱਥੇ ਇੱਕ ਪਾਸੇ ਪਾਕਿਸਤਾਨ ਤੇ ਜਿਹੜੇ ਆ ਵੱਡੇ ਦੋਸ਼ ਲੱਗ ਰਿਹਾ ਹੈ ਕਿ ਭਾਰਤ ਵਿੱਚ ਉਹਨਾਂ ਵੱਲੋਂ ਹਮਲਾ ਕੀਤਾ ਗਿਆ। ਹਾਲਾਂਕਿ ਪਾਕਿਸਤਾਨ ਨੇ ਇਸ ਹਮਲੇ ਤੋਂ ਹੱਥ ਖਿੱਚਿਆ ਅਤੇ Pahalgam 'ਚ ਜੋ ਹਮਲਾ ਹੋਇਆ ਉਸ ਤੋਂ ਬਾਅਦ EMERGENCY ਦੇ ਹਾਲਾਤ ਹੈ ਜਿਹੜੇ ਉਹ ਪੈਦਾ ਹੋ ਚੁੱਕੇ ਨੇ ਪਾਕਿਸਤਾਨ 'ਚ ਤੇ ਮਸਜਿਦਾਂ ਵਿੱਚੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿਹਲਮ ਨਦੀ ਚੜ੍ਹ ਕੇ ਆ ਗਈ ਹੈ ਤੇ ਆ ਪਾਣੀ ਹੀ ਪਾਣੀ ਚਾਰੇ ਪਾਸੇ ਨਜ਼ਰ ਆ ਰਿਹਾ। ਜਿੱਥੇ ਇੱਕ ਪਾਸੇ ਪਾਕਿਸਤਾਨ ਵੱਡੇ ਦਾਅਵੇ ਠੋਕ ਰਿਹਾ ਸੀ ਜਾਂ ਵੱਖ-ਵੱਖ ਸਿੰਧੂ ਸਿੰਧੂ ਜਿਹੜਾ ਸਮਝੌਤਾ ਰੱਦ ਹੋਣ ਤੋਂ ਬਾਅਦ ਉਹਨਾਂ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ, ਤਾਂ ਦੂਜੇ ਪਾਸੇ ਕੁਦਰਤੀ ਮਾਰ ਹੈ ਜਿਹੜੀ ਪੈਂਦੀ ਨਜ਼ਰ ਆ ਰਹੀ ਹੈ ਪਾਕਿਸਤਾਨ ਤੇ ਅਤੇ ਜਿਹਲਮ ਨਦੀ 'ਚ ਪਾਣੀ ਦਾ ਪੱਧਰ ਵਧਣ ਕਾਰਨ ਹੜ੍ਹ ਵਰਗੇ ਹਾਲਾਤ ਬਣ ਗਏ ਨੇ ਤੇ ਅਨਾਉਂਸਮੈਂਟਾਂ ਜਿਹੜੀਆਂ ਮਸਜਿਦਾਂ ਚੋਂ ਕੀਤੀਆਂ ਜਾ ਰਹੀਆਂ ਨੇ ਕਿ ਸੁਰੱਖਿਆ ਥਾਵਾਂ ਤੇ ਸੁਰੱਖਿਅਤ ਥਾਵਾਂ ਤੇ ਜਾਂ ਲੋਕ ਚਲੇ ਜਾਣ ਅਤੇ ਆਪਣੇ ਘਰ ਛੱਡ ਜਾਣ। ਤਾਂ ਜਿਹਲਮ ਨਦੀ ਨੇ ਕਹਿਰ ਮਚਾਇਆ ਪਾਕਿਸਤਾਨ 'ਚ, ਜਿੱਥੇ ਆ ਇੱਕ ਪਾਸੇ ਭਾਰਤ ਵਿੱਚ ਵੱਡੇ ਪੱਧਰ ਤੇ ਮੰਗ ਉੱਠ ਰਹੀ ਹੈ ਕਿ ਜੋ Pahalgam 'ਚ ਹਮਲਾ ਹੋਇਆ ਉਸ ਦਾ ਬਦਲਾ ਲਿਆ ਜਾਵੇ, ਤਾਂ ਦੂਜੇ ਪਾਸੇ ਕੁਦਰਤ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ ਪਾਕਿਸਤਾਨ ਤੇ ਅਤੇ ਚਾਰੇ ਪਾਸੇ ਪਾਣੀ ਹੀ ਪਾਣੀ ਜਿਹੜਾ ਨਜ਼ਰ ਆ ਰਿਹਾ। ਮੁਜ਼ੱਫਰਾਬਾਦ ਦੇ ਇਲਾਕੇ 'ਚ ਆ ਪਾਣੀ ਹੈ ਜਿਹੜਾ ਉਹ ਆ ਚੁੱਕਿਆ ਅਤੇ ਲੋਕਾਂ ਨੂੰ ਜਿਹੜਾ ਇਲਾਕਾ ਛੱਡਣ ਦੇ ਲਈ ਕਿਹਾ ਜਾ ਰਿਹਾ ਤੇ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਜਿਹਲਮ ਨਦੀ ਹੈ ਜਿਹੜੀ ਉਹ ਚੜ੍ਹ ਕੇ ਆਈ ਹੈ ਅਤੇ ਪਾਕਿਸਤਾਨ ਵਿੱਚ ਹਾਹਾਕਾਰ ਮੱਚਦੀ ਨਜ਼ਰ ਆ ਰਹੀ ਹੈ। ਜਾਣਕਾਰੀ ਇਹ ਵੀ ਮਿਲ ਰਹੀ ਹੈ ਮੀਡੀਆ ਰਿਪੋਰਟਾਂ ਰਾਹੀਂ ਕਿ EMERGENCY ਦਾ ਐਲਾਨ ਹੈ ਜਿਹੜਾ ਉਹ ਪਾਕਿਸਤਾਨ ਵਿੱਚ ਹੋ ਚੁੱਕਿਆ ਹੈ ਅਤੇ ਆ ਮੁਜ਼ੱਫਰਾਬਾਦ ਦੇ ਇਲਾਕੇ ਨੂੰ ਛੱਡ ਕੇ ਕਿਸੇ ਸੇਫ ਥਾਂ ਤੇ ਜਾਣ ਦੇ ਲਈ ਵੀ ਅਨਾਉਂਸਮੈਂਟਾਂ ਜਿਹੜੀਆਂ ਉਹ ਹੋ ਰਹੀਆਂ ਨੇ, ਜਿੱਥੇ ਪਾਕਿਸਤਾਨ ਵੱਲੋਂ ਵੱਖ-ਵੱਖ ਜਿਹੜੀਆਂ ਨਾਪਾਕ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਪਾਕਿਸਤਾਨੀ ਆਰਮੀ ਨੇ ਭਾਰਤੀ ਫੌਜ ਤੇ ਗੋਲੀਬਾਰੀ ਕੀਤੀ ਹੈ, ਜਿਸ ਦਾ ਮੂੰਹ ਤੋੜ ਜਵਾਬ ਹੈ ਜਿਹੜਾ ਭਾਰਤੀ ਫੌਜ ਨੇ ਦਿੱਤਾ ਹੈ। ਤਾਂ ਦੂਜੇ ਪਾਸੇ ਹੁਣ ਕੁਦਰਤ ਦੀ ਮਾਰ ਹੈ ਜਿਹੜੀ ਪਾਕਿਸਤਾਨ ਤੇ ਪੈਂਦੀ ਨਜ਼ਰ ਆ ਰਹੀ ਹੈ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤਾਂ ਜਿਹਲਮ ਨਦੀ ਚੜ੍ਹ ਕੇ ਆਈ ਹੈ ਅਤੇ ਹਾਲਾਂਕਿ ਪਾਕਿਸਤਾਨ ਦੋਸ਼ ਲਗਾ ਰਿਹਾ ਕਿ ਭਾਰਤ ਸਰਕਾਰ ਨੇ ਜਾਣਬੁੱਝ ਕੇ ਪਾਣੀ ਛੱਡਿਆ, ਪਰ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਹਾਲੇ ਤੱਕ ਕੋਈ ਇਸ ਦੀ ਅਧਿਕਾਰਤ ਪੁਸ਼ਟੀ ਨਹੀਂ ਹੋਈ ਹੈ, ਜਿਸ ਦੇ ਚੱਲਦਿਆਂ ਕਈ ਤਰ੍ਹਾਂ ਦੇ ਦੋਸ਼ ਆ ਜਿਹੜੇ ਪਾਕਿਸਤਾਨ ਭਾਰਤ ਤੇ ਲਗਾ ਰਿਹਾ। ਪਰ ਉਧਰ ਜਿਹਲਮ ਨਦੀ ਨੇ ਜ਼ਰੂਰ ਜਿਹੜਾ ਵੱਡੇ ਪੱਧਰ ਤੇ ਜਿਹੜਾ ਪਾਣੀ ਆ ਗਿਆ ਤੇ ਜਿਹਲਮ ਨਦੀ ਨੇ ਕਹਿਰ ਮਚਾ ਕੇ ਰੱਖ ਦਿੱਤਾ ਹੈ ਤੇ ਹਾਹਾਕਾਰ ਮੱਚੀ ਨਜ਼ਰ ਆ ਰਹੀ ਹੈ। ਪਾਕਿਸਤਾਨ 'ਚ ਹਾਹਾਕਾਰ ਮੱਚਦੀ ਨਜ਼ਰ ਆ ਰਹੀ ਹੈ ਤੇ ਲੋਕਾਂ ਨੂੰ ਘਰ ਛੱਡ ਕੇ ਜਾਣ ਦੇ ਲਈ ਅਨਾਉਂਸਮੈਂਟਾਂ ਹੋਣ ਲੱਗੀਆਂ ਨੇ, ਜਿੱਥੇ ਦੇਖਿਆ ਜਾ ਰਿਹਾ ਹੈ ਕਿ ਭਾਰਤ ਪਾਕਿਸਤਾਨ ਦਰਮਿਆਨ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ। ਤਾਂ ਅਜਿਹੇ ਵਿੱਚ ਜਿਹਲਮ ਨਦੀ ਨੇ ਆਪਣਾ ਰੂਪ ਦਿਖਾਇਆ ਤੇ ਜਿਹਲਮ ਨਦੀ ਚੜ੍ਹ ਕੇ ਆਈ ਹੈ ਪਾਕਿਸਤਾਨ 'ਚ, ਚਾਰੇ ਪਾਸੇ ਪਾਣੀ ਹੀ ਪਾਣੀ ਹੈ ਜਿਹੜਾ ਉਹ ਨਜ਼ਰ ਆ ਰਿਹਾ। ਮੁਜ਼ੱਫਰਾਬਾਦ 'ਚ ਹਾਹਾਕਾਰ ਮੱਚ ਗਈ ਹੈ, ਲੋਕਾਂ ਨੂੰ ਘਰ ਛੱਡਣ ਦੇ ਲਈ ਅਨਾਉਂਸਮੈਂਟਾਂ ਤੱਕ ਕੀਤੀਆਂ ਜਾ ਰਹੀਆਂ ਨੇ। ਤਾਂ ਦੇਖਣਾ ਹੋਏਗਾ ਕਿ ਇਸ ਨਦੀ ਦਾ ਕਿੰਨਾ ਕੁ ਹੋਰ ਪਾਣੀ ਜਿਹੜਾ ਅਸਰ ਪਾਕਿਸਤਾਨ ਤੇ ਪਾਏਗਾ। ਹਾਲਾਂਕਿ ਪਾਕਿਸਤਾਨ ਸਿੱਧੇ ਦੋਸ਼ ਹੈ ਜਿਹੜੇ ਉਹ ਭਾਰਤ ਤੇ ਲਗਾ ਰਿਹਾ, ਪਰ ਹਾਲਾ ਉਧਰ ਭਾਰਤ ਵੱਲੋਂ ਇਸ ਸੰਬੰਧੀ ਕਿਸੇ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਤੇ ਇਸ ਦੀ ਅਧਿਕਾਰਤ ਪੁਸ਼ਟੀ ਨਹੀਂ ਹੋਈ ਹੈ, ਪਰ ਜੋ ਮੀਡੀਆ ਰਿਪੋਰਟਾਂ ਆ ਰਹੀਆਂ ਨੇ ਉਸ ਦੇ ਆਧਾਰ ਤੇ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਹੇ ਹਾਂ, ਉਸ ਦੇ ਆਧਾਰ ਤੇ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਹੇ ਹਾਂ ਕਿ ਪਾਕਿਸਤਾਨ 'ਚ EMERGENCY ਵਰਗੇ ਹਾਲਾਤ ਹੋ ਚੁੱਕੇ ਨੇ ਤੇ ਹਾਹਾਕਾਰ ਮੱਚੀ ਹੋਈ ਹੈ ਤੇ ਲੋਕਾਂ ਨੂੰ ਘਰ ਛੱਡ ਕੇ ਜਾਣ ਦੇ ਲਈ ਅਨਾਉਂਸਮੈਂਟਾਂ ਹੋ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਨਦੀ ਭਾਰਤ ਦਾ ਜਿਹੜਾ ਜਿਹੜਾ ਨੁਕਸਾਨ ਕੀਤਾ, ਭਾਰਤੀ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਤਾਂ ਲੱਗਦਾ ਹੈ ਕਿ ਜਿਹਲਮ ਨਦੀ ਹੈ ਜਿਹੜੀ ਉਹ ਆਪਣਾ ਰੂਪ ਦਿਖਾ ਰਹੀ ਹੈ ਤੇ ਜਿਹਲਮ ਨਦੀ ਚੜ੍ਹ ਕੇ ਆਈ ਹੈ ਪਾਕਿਸਤਾਨ 'ਚ ਤੇ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ।